ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਟਾਈਮ ਰਾਤ ਦਾ, ਆਪਾਂ ਲਾਈਏ ਸਾਗ ਨੂੰ ਤੜਕਾ। ਇੱਧਰ ਧਰਿਆ ਹੋਇਆ ਵਾ ਤੜਕਾ, ਇੱਧਰ ਸਾਗ ਬਣਾ ਕੇ ਲਿਆਏ ਵਾਂਢਿਓ, ਵਾਂਢੇ ਗਏ ਹਾਂ। ਆਹ ਧਨੀਆ ਚੀਰਿਆ, ਇੱਧਰ ਨਾਲ ਆਵੇ ਦੁੱਧ ਲਿਆਂਦਾ, ਮੈਂ ਕਿਹਾ ਇਹਨੂੰ ਉਬਾਲਾ ਦਵਾਈਏ। ਤੇ ਆਹ ਸਾਗ ਵਾ, ਇੱਕ ਡੱਬੇ 'ਚ ਸੀ, ਇੱਕ ਟਿਫਨ 'ਚ। ਮੈਂ ਕਿਹਾ ਕੁਛ ਟਿਫਨ ਵਾਲਾ ਤੇ ਕੁਛ ਡੱਬੇ 'ਚੋਂ ਪਾ ਕੇ ਤੜਕਾ ਲਾ ਲੈਂਦੇ ਹਾਂ। ਉਧਰ ਗੁੰਨ ਲਿਆ ਆਟਾ। ਆਵੇ ਚੈਰੀ ਹਟ। ਵੇਖੋ, ਆਹ ਆਟਾ ਕੋ ਥੋੜਾ ਕੁ ਸਵੇਰ ਦਾ ਵਾ, ਆਹ ਹੁਣ ਗੁੱਧਾ। ਸਵੇਰੇ ਮੈਂ ਕਿਹਾ ਪਕਾ ਲਾਂਗੇ ਮਕਈ ਦੀਆਂ। ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲਾਂ ਭੈਣਾਂ ਨਾਲ ਜੁੜੀਆਂ, ਸੋਹਣੇ ਸੋਹਣੇ ਕਮੈਂਟ ਕਰਦੀਆਂ, ਇੱਦਾਂ ਸੋਹਣੇ ਸੋਹਣੇ ਕਮੈਂਟ ਕਰੋ। ਵੀਡੀਓ ਵੱਧ ਤੋਂ ਵੱਧ ਵਾਚ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਸਾਰੇ ਭੈਣ ਭਰਾ, ਬਹੁਤ ਸਪੋਰਟ ਦੀ ਜ਼ਰੂਰਤ ਵਾ। ਚਲੋ ਜੀ, ਆਪਾਂ ਲਾਈਏ ਤੜਕਾ, ਸਾਗ ਸੂਗ ਪਾਈਏ। ਤੁਸੀਂ ਵੀ ਬਣੇ ਰਹੋ ਵੀਡੀਓ ਦੇ ਨਾਲ। ਨਾਲੇ ਦੁੱਧ ਨੂੰ ਉਬਾਲਾ ਦਵਾ ਲਈਏ। ਮੈਂ ਕਿਹਾ ਫੇਰ ਹੀ ਬਹਿਨੇ, ਤੜਕਾ ਲਾ ਕੇ ਆਟਾ ਗੁੰਨ ਕੇ। ਇੱਕ ਜਣਾ ਇੱਥੇ ਪਕਾਊਗਾ ਸਾਗ ਤੇ ਕੋਈ ਇੱਥੋਂ ਪਾ ਲਈਏ ਥੋੜਾ ਜਿਹਾ। ਸਾਗ ਬਾਥੂ ਪਾ ਕੇ, ਮੇਥੀ, ਪਾਲਕ, ਸਾਗ ਵਧੀਆ ਬਣਾ ਕੇ ਲਿਆਏ ਆ ਤੌਲੀ ਦੇ ਵਿੱਚ ਧਰ ਕੇ ਚੁੱਲ੍ਹੇ। ਬਹੁਤ ਰੀਝਾਂ ਨਾਲ ਸਾਗ ਧਰਿਆ, ਤੌਲੀ ਦਾ ਸਾਗ ਚੁੱਲ੍ਹੇ ਤੇ। ਰਿੱਝਦੇ ਸਾਗ 'ਚ ਪਾਇਆ ਲਸਣ, ਅਦਰਕ, ਹਰੀਆਂ ਮਿਰਚਾਂ ਗ੍ਰੈਂਡ ਕਰਕੇ। ਹੁਣ ਪਾਤਾ ਧਨੀਆ ਤੇ ਅਦਰਕ ਦਾ ਤੇ ਪਿਆਜ਼ ਦਾ ਲਾਇਆ ਤੜਕਾ। ਸਾਗ ਬਣ ਗਿਆ। ਅਲਣ ਪਾ ਕੇ ਮਕਈ ਦੇ ਆਟੇ ਦਾ, ਫਿਰ ਇਹਨੂੰ ਰਿੱਝਦਾ ਰਹਿਣ ਤਾ। ਵੀਡੀਓ ਵੱਧ ਤੋਂ ਵੱਧ ਵਾਚ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ, ਜਿੱਦਾਂ ਭੈਣਾਂ ਕਰਦੀਆਂ। ਜਦੋਂ ਕਮੈਂਟ ਪੜ੍ਹੀ ਤੇ ਬਹੁਤ ਹੌਸਲਾ ਹੁੰਦਾ। ਇੱਦਾਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਵੱਧ ਤੋਂ ਵੱਧ ਵੀਡੀਓ ਵਾਚ ਕਰੋ ਸਭ ਭੈਣ ਭਰਾ। ਵਾਹਿਗੁਰੂ।
ਲਓ ਜੀ, ਸਾਗ ਨੂੰ ਲੱਗ ਗਿਆ ਤੜਕਾ, ਇਹਨੂੰ ਮੈਂ ਧਰ ਲਈਏ ਪਾਸੇ। ਇੱਥੇ ਮੈਂ ਧਰ ਦਈਏ ਦੁੱਧ, ਦੁੱਧ ਨੂੰ ਦਵਾਉਣਾ ਉਬਾਲਾ। ਦੇਖੋ ਸਾਗ ਬਾਥੂ, ਪਾਲਕ, ਮੇਥੀ ਪਾ ਕੇ ਤੌੜੀ 'ਚ ਧਰ ਕੇ ਚੁੱਲ੍ਹੇ ਤੇ ਬਣਾ ਕੇ ਲਿਆਂਦਾ। ਆਹ ਵੇਖੋ, ਹੁਣ ਹਰੀਆਂ ਮਿਰਚਾਂ, ਅਦਰਕ, ਪਿਆਜ਼ ਦਾ ਲਾਇਆ ਤੜਕਾ ਤੇ ਕੋਸ਼ਾ ਸਾਗ ਇੰਨਾ ਕੁ ਰੱਖ ਲਿਆ। ਇਹਨੂੰ ਮੈਂ ਕਿਹਾ ਸਵੇਰੇ ਲਾਵਾਂਗੇ, ਓਨਾ ਕੁ ਹੁਣ ਹੁਣ ਜੋਗਾ ਲਿਆ ਲਾ। ਤੇ ਚਲੋ ਇਹਨੂੰ ਕਰ ਦਈਏ ਘੱਟ, ਇਹ ਆਪਣੀ ਮਰਜ਼ੀ ਨਾਲ ਉਬਾਲਾ ਆ ਜੇ। ਤੇ ਚਲੋ ਜੀ, ਵੀਡੀਓ ਦਾ ਕਰੀਏ ਐਂਡ। ਅੱਜ ਦੀ ਵੀਡੀਓ ਇੰਨੀ, ਫਿਰ ਲਾਉਣੇ ਫੁਲਕੇ, ਹੁਣ ਚਿਰ ਨੂੰ ਹਨੇਰਾ ਆ ਜਾਣਾ। ਇੰਨੀ ਕੁ ਵੀਡੀਓ ਐਡਿਟ ਕਰਕੇ ਤੇ ਜੋੜ ਕੇ ਪਾ ਦਿੰਦੇ ਆ। ਤੇ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਸਤਿ ਸ੍ਰੀ ਅਕਾਲ ਜੀ।